ਅੱਜ ਜੋ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਜਿਵੇਂ ਕਿ ਆਪਾਂ ਇੱਕ ਨੀਲੀ ਰਾਵੀ ਦਾ ਵੱਖਰੀ ਬਲੱਡ ਲਾਈਨ ਦਾ ਜਿਹੜਾ ਮੁੱਲ ਲਿਆ ਜੀ ਮੁਲਤਾਨ, ਉਹਦੇ ਵਿੱਚ ਜਿਵੇਂ ਕਿ ਆਪਣੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਿਹੜੇ ਇਸ ਟਾਈਮ ਸਵਰਗਵਾਸ ਹੋ ਚੁੱਕੇ ਆ, ਉਹਨਾਂ ਦੇ ਫਾਰਮ ਦੇ ਉੱਤੇ ਜਿਹੜੇ ਅਹੁਦੇਦਾਰ ਵੀਰ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਡਿਟੇਲ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਕੀ ਹਾਲ ਹੈ ਜੀ?
ਠੀਕ ਠਾਕ ਜੀ ਸਰ, ਠੀਕ ਠਾਕ।
ਤੇ ਅੰਕਲ ਜੀ, ਆਪਣਾ ਨਾਮ ਕੀ ਹੈ ਜੀ?
ਕੁਲਵੰਤ ਸਿੰਘ ਬਰਾੜ ਜੀ।
ਤੇ ਆਪਾਂ ਇੱਥੇ ਕਿਹੜੀ ਪੋਸਟ ਤੇ ਆਏ?
ਮੈਂ ਜੀ ਬਤੌਰ ਫਾਰਮ ਮੈਨੇਜਰ ਦੀ ਪੋਸਟ ਤੇ ਹਾਂ।
ਠੀਕ ਹੈ ਜੀ, ਜਿੰਨਾ ਕਿ ਤੁਸੀਂ ਇੱਕ ਜਿਵੇਂ ਪਸ਼ੂਆਂ ਦਾ ਜਿਹੜਾ ਫਾਰਮ ਆ ਉਹ ਤੁਹਾਡੇ ਅੰਦਰ ਹੈ ਜੀ?
ਹਾਂਜੀ, ਮੇਰੇ ਅੰਡਰ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਬਾਈ ਜੀ ਹੁਣੀ ਬੈਠੇ ਆ। ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਜੀ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਹਰਭਜਨ ਸਿੰਘ ਜੀ।
ਬਾਈ ਜੀ, ਆਪਣਾ ਕੀ ਮਤਲਬ ਕਿ ਇੱਥੇ ਆਪਣੇ ਕੋਲ ਕੀ ਅਹੁਦਾ ਜਾਣੀ ਕਿ?
ਪਹਿਲਾ ਫਾਰਮ, ਡੇਅਰੀ ਫਾਰਮ ਵੀ ਮੈਂ ਦੇਖਦਾ ਸੀ।
ਅੱਛਾ ਜੀ।
ਵੀ ਖੇਤੀਬਾੜੀ ਵਾਲੇ ਜਾਂ ਹੋਰ ਕੰਮ, ਉਹ ਵੀ ਮੈਂ ਦੇਖਦਾ ਸੀ।
ਠੀਕ ਹੈ ਜੀ। ਆਪਣਾ ਨਾਮ ਕੀ?
ਡੇਅਰੀ ਬਾਈ ਨੇ ਸਾਂਭੀ ਫਰਵਰੀ ਤੋਂ।
ਠੀਕ ਹੈ ਜੀ। ਤੇ ਆਪਣਾ ਐਡਰੈਸ ਕੀ ਹੈ ਪਿੰਡ ਦਾ?
ਮੇਰਾ ਮਾਨ ਪਿੰਡ ਹੈ ਜੀ।
ਠੀਕ ਹੈ।
ਬਾਦਲ ਹੀ ਜ਼ਿਆਦਾ ਰਹਿੰਦੇ ਆ।
ਠੀਕ ਹੈ ਜੀ।
ਹਾਂ।
ਤੇ ਉਸ ਤੋਂ ਬਾਅਦ ਆਪਣਾ ਮਣੀ ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ, ਆਪਣਾ ਨਾਮ?
ਮਨਪ੍ਰੀਤ ਜੀ।
ਤੇ ਆਪਣੇ ਕੋਲ ਬਾਈ ਜੀ ਕਿਹੜਾ ਅਹੁਦਾ ਇੱਥੇ?
ਬਾਈ ਜੀ, ਮੈਂ ਇੱਥੇ ਡੇਅਰੀ ਦੇ ਵਿੱਚ ਦੁੱਧ ਦਾ ਸਾਰਾ ਹਿਸਾਬ ਕਿਤਾਬ ਸੁਬਾਹ ਸ਼ਾਮ ਦੋਨੇ ਟਾਈਮ ਮੈਂ ਹੀ ਦੇਖਦਾ ਹੈਗਾ। ਜੋ ਵੀ ਸੇਲ ਹੁੰਦਾ, ਜੋ ਵੀ ਕਿਤੇ ਭੇਜਣਾ, ਉਹ ਮੈਂ ਹੀ ਭੇਜਦਾ।
ਠੀਕ ਹੈ, ਤੁਹਾਡੀ ਨਿਗਰਾਨੀ ਹੇਠ ਹੈ ਜੀ?
ਹਾਂਜੀ।
ਠੀਕ ਹੈ ਜੀ। ਤੇ ਨਾਲ ਆਪਣੇ ਡਾਕਟਰ ਸਾਹਿਬ ਬੈਠੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਤੇ ਡਾਕਟਰ ਸਾਹਿਬ, ਤੁਸੀਂ ਕਿੰਨੇ ਕੁ ਟਾਈਮ ਤੋਂ ਇੱਥੇ ਫਿਰ ਬਾਦਲ ਸਾਹਿਬ ਦੇ?
ਮੈਨੂੰ ਕਾਫੀ ਟਾਈਮ ਹੋ ਗਿਆ ਜੀ ਇੱਥੇ ਵਰਕ ਕਰਦੇ ਹਾਂ।
ਠੀਕ ਹੈ ਜੀ। ਤੇ ਆਪਣਾ ਨਾਮ ਕੀ ਹੈ ਜੀ?
ਮਨਿੰਦਰ ਸਿੰਘ ਜੀ।
ਮਨਿੰਦਰ ਸਿੰਘ ਜੀ। ਤੇ ਸਾਰੀ ਟੀਮ ਦਾ ਫਿਰ ਤੋਂ ਤਹਿ ਦਿਲੋਂ ਧੰਨਵਾਦ। ਤੇ ਨਾਲ ਆਏ ਹੋਏ ਆਪਣੇ ਵੀਰ ਜਿਹੜੇ, ਉਹਨਾਂ ਬਾਰੇ ਵੀ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਜਵਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਬਾਜਵਾ ਸਾਹਿਬ, ਪਹਿਲਾਂ ਤੁਹਾਡਾ ਵੀ ਧੰਨਵਾਦ ਜਿਹੜਾ ਤੁਸੀਂ ਪਹੁੰਚੇ ਹੋ। ਉਸ ਤੋਂ ਬਾਅਦ ਆਪਣੇ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ, ਕੀ ਨਾਮ ਹੈ ਜੀ ਆਪਣਾ?
ਪਰਮਜੀਤ ਜੀ।
ਪਰਮਜੀਤ, ਤੁਹਾਡਾ ਵੀ ਬਾਈ ਬਹੁਤ ਧੰਨਵਾਦ ਜੀ ਜਿਹੜਾ ਤੁਸੀਂ ਛੋਟੇ ਜਿਹੇ ਸੱਦੇ 'ਚ ਆਏ। ਤੇ ਨਾਲ ਆਪਣਾ ਜਗੂਬ ਬਾਈ, ਕੀ ਹਾਲ ਹੈ ਜਗੂਬ ਜੀ?
ਠੀਕ ਠਾਕ।
ਤੇ ਵਧਾਈਆਂ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੇ ਆ ਬਾਈ ਜਗੂਬ ਦਾ ਜਿਹੜਾ ਬੇਟਾ ਬੈਠਾ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ।
ਤੇ ਨਾਮ ਕੀ ਹੈ ਬਾਈ?
ਸ਼ਾਹ ਵਲੀ।
ਤੇ ਬਾਈ ਜਗੂਬ ਦਾ ਬੇਟਾ ਹੈ ਤੇ ਸਾਰਿਆਂ ਨਾਲ ਤੁਹਾਨੂੰ ਪਤਾ ਵੀ ਆਪਣਾ ਇੱਕ ਫੈਮਿਲੀ ਰਿਲੇਸ਼ਨ ਆ ਭਰਾਵਾਂ ਨਾਲ। ਤੇ ਹਾਂਜੀ ਅੰਕਲ ਜੀ।
ਸਾਡੇ ਵੱਲੋਂ, ਅਕਾਲੀ ਦਲ ਬਾਦਲ ਵੱਲੋਂ ਸਾਰੇ ਵਰਕਰ ਸਾਹਿਬਾਨਾਂ ਨੂੰ, ਸਮੁੱਚੀ ਟੀਮ ਨੂੰ, ਸਾਰਿਆਂ ਨੂੰ ਅਸੀਂ ਬਾਜਵਾ ਸਾਹਿਬ ਨੂੰ, ਸਾਰੇ ਬਾਈ ਜੀ, ਸਾਰੇ ਤੁਹਾਡੇ ਨੂੰ, ਸਾਰਿਆਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ।
ਹਾਂਜੀ। ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ।
ਧੰਨਵਾਦ, ਮਿਹਰਬਾਨੀ, ਧੰਨਵਾਦ ਬਹੁਤ ਬਹੁਤ ਜੀ ਸਾਰੇ ਭਰਾਵਾਂ ਦਾ। ਧੰਨਵਾਦ।